ਜੰਗਲ ਦੇ ਜਾਨਵਰ ਹੁਣ ਠੰਡ ਪੈਣ ਤੋਂ ਪਹਿਲਾਂ ਹੀ ਪਿੰਡਾਂ ਵੱਲ ਰੁੱਖ ਕਰ ਰਹੇ ਨੇ। ਅਜਿਹੀ ਇੱਕ ਘਟਨਾ ਜਲੰਧਰ ਦੇ ਨਾਲ ਲੱਗਦੇ ਪਿੰਡ ਛੋਟੇ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ barasingha ਪਿੰਡ ਦੇ ਅੰਦਰ ਪਹੁੰਚ ਗਿਆ। barasingha ਨੂੰ ਵੇਖ ਕੇ ਪਿੰਡ ਵਾਸੀਆਂ ਦੇ ਵਿੱਚ ਹੜਕੰਪ ਮਚ ਗਿਆ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਲੋਕਾਂ ਨੇ ਤੁਰੰਤ ਵਨ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਸਾਵਧਾਨੀ ਦੇ ਨਾਲ barasingha ਨੂੰ ਕਾਬੂ ਕਰ ਲਿੱਤਾ ਗਿਆ। ਉੱਥੇ ਹੀ ਜੰਗਲਾਤ ਵਿਭਾਗ ਦੇ ਵੱਲੋਂ ਸਾਵਧਾਨ ਰਹਿਣ ਦੀ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਜੰਗਲੀ ਜਾਨਵਰ ਦੇ ਵੇਖਣ ਤੇ ਉਹਨਾਂ ਨੂੰ ਤੁਰੰਤ ਇਸ ਦੀ ਸੂਚਨਾ ਦਿੱਤੀ ਜਾਵੇ।
ਮੇਰਾ ਨਾਮ ਐਸ ਆਈ ਗੁਰਦਿਆਲ ਹੀਰਾ, ਚੌਂਕੀ ਇੰਚਾਰਜ ਪ੍ਰਾਗਪੁਰ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ barasingha ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਤੇ ਜਿਹਨੂੰ ਅਸੀਂ ਬੰਨ੍ਹ ਲਿਆ ਵਾ, ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨਾਂ ਨੂੰ ਕਾਬੂ ਕਰਕੇ ਆਪਣੇ ਉਹ ਆਪਣੇ ਹਿਰਾਸਤ ਵਿੱਚ ਲਿਜਾ ਰਹੇ ਨੇ।